ਕੀਤੀ ਸੀ। ਇਹਦੇ ਵਿੱਚ ਇੱਕ ਪ੍ਰਦੀਪ ਕੁਮਾਰ ਹੈ, ਜਿਹੜਾ ਕਿ ਗੱਗ ਪਿੰਡ ਦਾ ਰਹਿਣ ਵਾਲਾ ਹੈ, ਅਨੰਦਪੁਰ ਸਾਹਿਬ ਦਾ। ਇਹਦੇ ਹੋਟਲ ਪਰ ਆਪਣੇ ਚਾਚੇ ਦੇ ਨਾਲ ਖੜਾ ਸੀ ਤਾਂ ਇਹਨਾਂ ਦੋਹਾਂ ਲੜਕਿਆਂ ਨੇ ਝਪਟ ਮਾਰ ਕੇ ਉਹਨਾਂ ਤੋਂ ਜਿਹੜਾ ਇੱਕ ਪਰਸ ਹੈ ਉਹ ਖੋਹ ਲਿਆ ਸੀ ਤੇ ਉਸ ਤੋਂ ਬਾਅਦ ਇਹਨੂੰ ਕਾਬੂ ਕੀਤਾ। ਉਸ ਤੋਂ ਪਹਿਲਾਂ ਇੱਕ ਗੱਲ ਸੁਣਨੇ 'ਚ ਵੀ ਆਈ ਸਾਡੇ ਕੋਲ, ਇਹਨੇ ਇੱਕ ਦਿਨ ਪਹਿਲਾਂ ਉਸ ਤੋਂ ਇੱਕ ਲੇਡੀ ਦਾ ਵੀ ਪਰਸ ਖੋਇਆ ਸੀ, ਉਹ ਪਟਿਆਲੇ ਦੀ ਸੀ ਤੇ ਉਹਨਾਂ ਨੇ ਕੰਪਲੇਂਟ ਨਹੀਂ ਕਰਾਈ ਕਿਉਂਕਿ ਉਹ ਸ਼ਾਇਦ ਚਲੇ ਗਏ ਹੋਣੇ ਦੂਰ ਦੇ ਹੋਣ ਕਰਕੇ। ਤਾਂ ਇਹਨਾਂ ਕੋਲੋਂ ਇੱਕ ਤਲਵਾਰ ਵੀ ਤੇ ਇੱਕ ਗਰਾਰੀ ਜਿਹੀ ਵਾਲਾ ਜਿਹੜੀ ਚੇ- ਚੇਨ ਦੀ ਵੈਪ, ਮਤਲਬ ਇੱਕ ਤਰ੍ਹਾਂ ਦਾ ਹੋਰ ਤਰ੍ਹਾਂ ਦਾ ਅਲੱਗ ਤਰ੍ਹਾਂ ਦਾ ਜਿਹੜਾ ਇੱਕ ਹਥਿਆਰ ਬਣਾਇਆ ਵਾ, ਉਹ ਰਿਕਵਰ ਕੀਤਾ। ਤੇ ਇਹਨਾਂ ਦੋਨਾਂ ਬੰਦਿਆਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ ਜੀ। ਇਹਦੀ ਕਾਰਵਾਈ ਸਬ ਇੰਸਪੈਕਟਰ ਬਲਵੀਰ ਸਿੰਘ ਨੇ ਕੀਤੀ। ਇਹਨਾਂ ਕੋਲ ਬਿਨਾਂ ਨੰਬਰੀ ਡੀਲਕਸ ਮੋਟਰਸਾਈਕਲ ਹੈ, ਉਹ ਵੀ ਕਾਲੇ ਰੰਗ ਦਾ, ਉਹ ਵੀ ਇਹਨਾਂ ਕੋਲੋਂ ਮਿਲਿਆ ਹੈ। ਇੱਕ ਦਾ ਨਾਮ ਮਨਪ੍ਰੀਤ ਸਿੰਘ ਹੈ ਉ- ਉਰਫ ਲਵਲੀ, ਦੂਜੇ ਦਾ ਨਾਮ ਕੁਲਵੰਤ ਸਿੰਘ ਹੈ। ਇਹਦਾ ਜਿਹੜਾ ਪਿੰਡ ਹੈ ਹੈਗਾ ਹਰਮਾ, ਥਾਣਾ ਅ, ਗੜਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤੇ ਇਹਨਾਂ ਨੇ ਉਸ ਸੁਣਿਆ ਉਹਦੇ ਵਿੱਚ ਕੁਝ ਪੈਸੇ ਵੀ ਸੀ ਜਿਹੜੇ ਲੇਡੀ ਦੇ, ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰਨਗੇ, ਗੱਲ ਜਦੋਂ ਕਲੀਅਰ ਹੋਣੀ, ਉਹ ਉਹਦੇ ਵਿੱਚ ਕਰੀਬ ਅਠਾਰਾਂ ਹਜ਼ਾਰ ਰੁਪਇਆ ਸੀ ਜਿਹੜਾ ਇਹਨੇ ਹਾਂ ਉੱਥੇ ਵਾ- ਵਾਰਦਾਤ ਕਰ ਰਹੇ ਸੀ। ਤੁਹਾਡੇ ਇੱਥੇ ਐਮਪੀ ਦੀ ਕੋਠੀ ਟੱਪ ਕੇ ਇੱਕ ਢਾਬਾ ਆਉਂਦਾ ਡੀਲਕਸ ਉੱਥੇ ਅਹ, ਕਪਲ- ਹਾਂ, ਉਸ ਢਾਬੇ ਦੇ ਕੋਲੋਂ, ਤਾਂ ਉਹਨਾਂ ਨੇ ਹੀ ਲੋਕਾਂ ਨੇ ਇਹਨੂੰ ਕਾਬੂ ਕਰ ਲਿਆ ਸੀ ਜੀ। ਇਹਨਾਂ ਨੇ ਖੋਹ ਕੀਤੀ ਸੀ, ਸਨੈਚਿੰਗ। ਇਹ ਮਾਮਲਾ ਇੱਕ ਤਾਂ ਕੱਲ੍ਹ ਦਾ ਹੈ ਜੀ ਤੇ ਇੱਕ ਪਰਸੋਂ ਦਾ ਹੈ, ਮਤਲਬ ਦੋ ਮਾਮਲੇ ਜਿਹੜੇ ਸਾਡੇ ਸਾਹਮਣੇ ਆ। ਫੜ ਲਏ, ਲੋਕਾਂ ਨੇ ਵੀ ਦੇਖੋ ਇਸ ਦੀ ਮਦਦ ਕੀਤੀ ਹੈ, ਪਰ ਆਪਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਖਾਸ ਕਰਕੇ ਸਨੈਚਿੰਗ ਪਰ ਜ਼ੀਰੋ ਟੋਲਰੈਂਸ ਪਾਲਿਸੀ ਹੈ ਜੀ, ਕਿ ਜੇ ਕੋਈ ਇਹੋ ਜਿਹੀ ਵਾਰਦਾਤ ਕਰਦਾ ਤਾਂ ਉਹਨੂੰ ਨਹੀਂ ਛੱਡਣਾ। ਐਸਐਸਪੀ ਸਾਹਿਬ ਨੇ ਸਾਨੂੰ ਖਾਸ ਦਿਸ਼ਾ ਨਿਰਦੇਸ਼ ਦਿੱਤੇ ਨੇ ਤੇ ਡਿਪਟੀ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਜਿਹੜਾ ਇਹਨਾਂ ਨੂੰ ਜਿਹੜਾ ਹੈ ਇਹ ਅਸੀਂ ਫੜਿਆ ਤੇ।